ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਲਹਿਰਾਂ ਦਾ ਤੀਸਰਾ ਭਾਗ। ਅਮਰੋ ਨੇ ਸਹੁਰੀਂ ਪਹਿਲੇ ਦਿਨ ਤੋਂ ਹੀ ਘਰ ਦੇ ਕੰਮਾਂ ਨੂੰ ਹੱਥ ਪਾਉਣਾ ਸ਼ੁਰੂ ਕਰ ਦਿੱਤਾ। ਕੁਝ ਦੇਰ ਹਾਸੇ ਵਜੋਂ ਉਸ ਦੀ ਸੱਸ ਅਤੇ ਨਣਦਾਂ ਵੇਖਦੀਆਂ ਰਹੀਆਂ। ਪਰ ਜਦੋਂ ਅਮਰੋ ਨੇ ਥਾਂ ਸਾਫ਼ ਕਰਨ ਲਈ ਬੁਹਾਰੀ ਵੀ ਚੁੱਕ ਲਈ, ਤਦ ਸੱਸ ਨੇ ਮੁਸਕਰਾਉਂਦਿਆਂ ਬੁਹਾਰੀ ਫੜ ਕੇ ਸੀਤੋ ਨੂੰ ਦੇ ਦਿੱਤੀ। ਸੀਤੋ ਨੇ ਥੋੜ੍ਹਾ ਮਚਲ ਕੇ ਆਖਿਆ, "ਭਾਬੀ, ਇਹ ਘਰ ਤੇਰਾ ਈ ਐ, ਰਤੀ ਜਰੇਦ ਕਰ। ਸਾਫ਼ ਵੀ ਕਰ ਲਈਂ, ਲਿੱਪ ਲਈਂ, ਪੋਚ ਵੀ ਲਈਂ, ਬੰਗਲਾ ਬਣਾ ਲਈਂ। ਪਰ ਜਿੰਨੇ ਦਿਨ ਅਸੀਂ ਇੱਥੇ ਆਂ, ਓਨੇ ਦਿਨ ਵਹੁਟੀ ਦੀਦੀਆਂ ਰਹੂ। ਲੋਕ ਸਾਨੂੰ ਕੀ ਆਖਣਗੇ? ਤੇਰੇ ਚਰਨ ਨੇ ਸਾਨੂੰ ਉਲਾਂਭਾ ਵੀ ਦੇ ਦੇਣਾ ਏ ਆਥਣ ਨੂੰ।" ਅਮਰੋ ਨੇ ਸੀਤੋ ਦੀਆਂ ਗੱਲਾਂ 'ਤੇ ਹੱਸਦਿਆਂ ਕਿਹਾ, "ਬੀਬੀ, ਤੈਨੂੰ ਬੁਹਾਰੀ ਨਹੀਂ ਦੇਣ ਦੇਣੀ। ਆਰਾਮ ਕਰ ਨੀ ਤੂੰ, ਵੱਡੀ ਬੁਹਾਰੀ ਆਲੀ। ਚੁੱਪ ਕਰਕੇ ਬਹਿ ਜਾ ਮੰਜੇ 'ਤੇ।" ਸੀਤੋ ਨੇ ਮਿੱਠਾ ਗਿਲਾ ਤੇ ਰੋਹਬ ਝਾੜਿਆ। "ਨਹੀਂ ਬਹਿੰਦੀ।" ਅੱਗੋਂ ਅਮਰੋ ਵੀ ਹੱਸਦੀ ਅੜ ਖਲੋਤੀ। "ਅੱਛਾ ਦੇਖ ਲਈਆਂ, ਤੈਨੂੰ ਰਕਾਨ ਨੂੰ ਕੰਮ ਕਰ ਦੇਈਂ। ਬਥੇਰੀ ਉਮਰ ਪਈ ਐ, ਚਾਰ ਲਾਹ ਲਵੀਂ।" ਸੀਤੋ ਨੇ ਉਸ ਨੂੰ ਮੰਜੇ 'ਤੇ ਧੱਕਾ ਦੇ ਦਿੱਤਾ ਤੇ ਆਪ ਥਾਂ ਸੁੰਬਰਨ ਲੱਗ ਪਈ। ਅਮਰੋ ਵੀ ਉੱਠ ਕੇ ਉਸ ਦੇ ਨਾਲ-ਨਾਲ ਫਿਰਦੀ ਰਹੀ ਤੇ ਉਸ ਦੀ ਸੱਸ ਵੇਖ-ਵੇਖ ਹੱਸਦੀ ਰਹੀ। ਉਸ ਦੇ ਵਿਹੜੇ ਵਿੱਚ ਬਾਗ਼ ਖਿੜਿਆ ਹੋਇਆ ਸੀ। ਸੱਸ ਸਮਝ ਰਹੀ ਸੀ, ਜੇ ਅਮਰੋ ਦਾ ਸੁਭਾਅ ਇਸ ਤਰ੍ਹਾਂ ਦਾ ਹੀ ਰਿਹਾ, ਸਾਨੂੰ ਤਾਂ ਸਾਰੇ ਟੱਬਰ ਨੂੰ ਮੁੱਲ ਲੈ ਲਵੇਗੀ। ਅਮਰੋ ਆਪਣੀ ਥਾਂ ਬਹੁਤ ਖੁਸ਼ ਸੀ। ਉਹ ਪੰਜਾਂ-ਸੱਤਾਂ ਦਿਨਾਂ ਵਿੱਚ ਹੀ ਪੇਕਿਆਂ ਨੂੰ ਭੁੱਲ ਗਈ। ਹੁਣ ਉਹ ਸਹੁਰਿਆਂ ਨੂੰ ਪੇਕੇ ਸਮਝਦੀ ਸੀ। ਇੱਥੇ ਉਸ ਦੀ ਹਰ ਗੱਲ ਨੂੰ ਆਦਰ ਦਿੱਤਾ ਜਾਂਦਾ ਤੇ ਉਸ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਜਾਂਦੀ। ਆਦਰ ਤੇ ਪ੍ਰਸ਼ੰਸਾ ਮਨੁੱਖ ਦੀ ਤਾਕਤ ਵਜੋਂ ਹੁਸਨ ਕਲਾ ਨੂੰ ਵੀ ਜਗਾ ਦਿੰਦੇ ਹਨ। ਅਮਰੋ ਨੇ ਔਖੇ ਤੋਂ ਔਖੇ ਕੰਮ ਕਰਕੇ ਵੇਖਿਆ ਸੀ। ਅਕੇਵਾਂ ਥਕੇਵਾਂ ਉਹ ਜਾਣਦੀ ਹੀ ਨਹੀਂ ਸੀ। ਹਲ-ਵਾਹ ਜੱਟਾਂ ਦੀ ਧੀ ਤੋਂ ਘਰ ਦਾ ਬਾਹਰਲਾ ਕੰਮ ਕਿਸੇ ਤਰ੍ਹਾਂ ਅੜਿਆ ਨਹੀਂ ਰਹਿ ਸਕਦਾ। ਉਹ ਕੰਮਾਂ 'ਤੇ ਕਰਾਮਾਤ ਬਣ ਕੇ ਛਾ ਗਈ। ਉਸ ਦੀ ਸੱਸ ਨੇ ਉਸ ਨੂੰ ਸਹਿਜ-ਸਹਿਜ ਬੜਾ ਰੋਕਿਆ। ਪਰ ਸੀਤੋ ਹੋਰਾਂ ਦੇ ਸਹੁਰੀਂ ਜਾਣ ਪਿੱਛੋਂ ਅਮਰੋ ਨੇ ਘਰ ਦੇ ਸਾਰੇ ਕੰਮ ਸਾਂਭ ਲਏ। ਉਸ ਨੂੰ ਕੰਮਾਂ ਵਿੱਚ ਚਾਅ ਤੇ ਸਵਾਦ ਜਾਗ ਪਿਆ। ਉਸ ਘਰ ਵਿੱਚ ਜਿਹੜੀਆਂ ਕਈ ਤਬਦੀਲੀਆਂ ਕਰ ਦਿੱਤੀਆਂ। ਉਹ ਘਰ ਦੇ ਕੰਮ-ਧੰਦਿਆਂ ਨੂੰ ਸਮੇਟਣ ਵਿੱਚ ਦਿਨੋਂ-ਦਿਨ ਸੁੰਗੜ ਬਣਦੀ ਜਾ ਰਹੀ ਸੀ। ਇੱਕ ਦਿਨ ਸੱਦੀ ਨੇ ਚਰਨ ਨੂੰ ਆਖਿਆ, "ਬਹੂ ਸਚਿਆਰੀ ਤਾਂ ਚੰਗੀ ਐ ਤੇ ਸੱਚ ਚਾਹੇ ਤਾਂ ਉਹ ਬਹੁਤ ਸਚਿਆਰੀ ਵੀ ਹੋ ਸਕਦੀ ਐ।" ਅਮਰੋ ਨੇ ਰਸੋਈ ਵਿੱਚ ਸਾਗ ਚੀਰਦੀ ਨੇ ਆਪਣੀ ਬਾਬਤ ਸੁਣ ਲਿਆ। ਉਹ ਖੁਸ਼ੀ ਉਮਾਹ ਵਿੱਚ ਹੱਥ 'ਤੇ ਦੰਦੀ ਭਰ ਕੇ ਰਹਿ ਗਈ। ਰਾਤਾਂ 'ਚ ਹੱਸਿਆ ਦਿਲ ਦਾ ਸੰਧੂਰ, ਸੁਹਾਗਾਂ ਨੂੰ ਬਾਹਾਂ 'ਚ ਨੀਂਦ ਆ ਰਹੀ ਹੈ। ਧੰਨਵਾਦ।